ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਗੰਢ ਵਾਲਾ ਬਾਰਡਰ ਦਾ ਡਿਜਾਈਨ ਲੈ ਕੇ ਆਏ ਹਾਂ। ਇੱਕ ਸਿਲਾਈ ਦਾ ਇਹ ਡਿਜਾਈਨ ਆ, ਬਹੁਤ ਹੀ ਸੋਹਣਾ ਲੱਗਦਾ, ਬਿਲਕੁਲ ਨਵਾਂ ਤੇ ਟ੍ਰੈਂਡਿੰਗ ਡਿਜਾਈਨ ਆ। ਕਿਵੇਂ ਬਣੂਗਾ ਤੁਹਾਨੂੰ ਆਪਾਂ ਦੱਸਦੇ ਹਾਂ। ਇਹਨੂੰ ਆਪਾਂ ਕਿੰਨੇ ਮਰਜ਼ੀ ਧਾਗੇ ਲੈ ਸਕਦੇ ਹਾਂ। ਪਹਿਲਾ ਧਾਗਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਫਿਰ ਆਪਾਂ ਇਸ ਤਰ੍ਹਾਂ ਇਹ ਦੋਨੇ ਧਾਗੇ ਇੱਧਰ ਲੈ ਜਾਵਾਂਗੇ, ਦੋ ਨੂੰ ਇਸ ਤਰ੍ਹਾਂ ਉਲਟਾ ਬੁਣਾਂਗੇ ਆਪਣੀ ਸਾਈਡ ਕਰਕੇ, ਦੋ ਉਲਟੇ ਬੁਣ ਕੇ ਫਿਰ ਆਪਾਂ ਇਹ ਧਾਗੇ ਨੂੰ ਇਸ ਤਰ੍ਹਾਂ ਬੈਕ ਲੈ ਜਾਵਾਂਗੇ। ਫਿਰ ਇਸ ਤਰ੍ਹਾਂ ਇਹਨਾਂ ਨੂੰ ਹੁਣ ਦੋਨਾਂ ਨੂੰ ਅੰਦਰਲੀ ਸਾਈਡ ਕਰਕੇ ਦੋ ਉਲਟੇ ਬੁਣਾਂਗੇ। ਬੁਣਨੇ ਉਲਟੇ ਉਲਟੇ ਨੇ ਸਾਰੇ, ਬਸ ਧਾਗਾ ਬੈਕ ਸਾਈਡ ਖਿੱਚਣਾ। ਇਸ ਤਰ੍ਹਾਂ ਫਿਰ ਖਿੱਚ ਲਾਂਗੇ, ਫਿਰ ਆਪਣੀ ਸਾਈਡ ਧਾਗਾ ਲੈ ਆਵਾਂਗੇ। ਇਸ ਤਰ੍ਹਾਂ ਦੋਨੇ ਧਾਗੇ ਆਪਣੀ ਸਾਈਡ ਤੋਂ ਇਸ ਤਰ੍ਹਾਂ ਦੋ ਉਲਟੇ ਬੁਣ ਕੇ ਫਿਰ ਧਾਗਾ ਖਿੱਚ ਦਾਂਗੇ। ਬਹੁਤ ਹੀ ਸੌਖਾ ਦਾ ਡਿਜਾਈਨ ਆ ਤੇ ਇੰਨਾ ਸੋਹਣਾ ਬਣਦਾ। ਇਸ ਤਰ੍ਹਾਂ ਇਹਨੂੰ ਮਗਰ ਖਿੱਚ ਲਾਂਗੇ, ਫਿਰ ਆਪਣੀ ਸਾਈਡ ਲੈ ਆਵਾਂਗੇ। ਸਾਰੀ ਸਿਲਾਈ ਇਸ ਤਰ੍ਹਾਂ ਹੀ ਚੱਲੀ ਜਾਊ। ਇਹ ਇੱਕ ਵਾਰ ਜਿਹੜੇ ਆਪਾਂ ਦੋ ਧਾਗੇ ਬੁਣਦੇ ਉਹਨਾਂ ਨੂੰ ਉਸੇ ਤਰ੍ਹਾਂ ਹੀ ਬੁਣਨਾ ਗਾ, ਧਾਗਾ ਨਹੀਂ ਚੇਂਜ ਕਰਨਾ। ਇਸ ਤਰ੍ਹਾਂ ਫਿਰ ਖਿੱਚ ਲਾਂਗੇ, ਦੋਨੇ ਧਾਗੇ ਆਪਣੀ ਸਾਈਡ ਲੈ ਆਵਾਂਗੇ, ਦੋ ਉਲਟੇ, ਧਾਗਾ ਫਿਰ ਬੈਕ ਸਾਈਡ ਖਿੱਚ ਲਾਂਗੇ। ਇਹ ਆਪਣਾ ਸਿੱਧੀ ਸਾਈਡ ਤੋਂ ਸ਼ੁਰੂ ਹੋਇਆਗਾ। ਦੋਨੇ ਧਾਗੇ ਆਪਣੀ ਸਾਈਡ ਲੈ ਆਵਾਂਗੇ, ਦੋ ਧਾਗੇ ਉਲਟੇ ਬੁਣਾਂਗੇ, ਧਾਗਾ ਫਿਰ ਖਿੱਚ ਲਾਂਗੇ ਬੈਕ ਸਾਈਡ। ਇਸ ਤਰ੍ਹਾਂ ਇਹ ਦੋਨੇ ਧਾਗਿਆਂ ਨੂੰ ਆਪਣੀ ਸਾਈਡ ਲਿਆ ਕੇ ਫਿਰ ਧਾਗਾ ਬੈਕ ਖਿੱਚਾਂਗੇ। ਲਾਸਟ ਵਾਲਾ ਇੱਕ ਰਹਿ ਗਿਆ, ਇਹਨੂੰ ਆਪਾਂ ਇਸ ਤਰ੍ਹਾਂ ਸਿੱਧਾ ਹੀ ਬਣਾ ਲਾਂਗੇ। ਹੁਣ ਆਪਾਂ ਆ ਗਏ ਬੈਕ ਸਾਈਡ ਤੇ। ਬੈਕ ਸਾਈਡ ਦੀ ਇਹਦੀ ਹਰ ਸਿਲਾਈ ਉਲਟੀ ਲੰਘੂਗੀ। ਇੱਕ ਸਿਲਾਈ ਦੀ ਡਿਜਾਈਨ ਆ, ਇਹੀ ਸਿਲਾਈ ਦੁਬਾਰਾ ਦੁਬਾਰਾ ਰਿਪੀਟ ਹੋਈ ਜਾਊਗੀ। ਬਾਰਡਰ ਦਾ ਬਹੁਤ ਹੀ ਸੋਹਣਾ ਡਿਜਾਈਨ ਆ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਆਪਾਂ, ਸਵਾਟਰ 'ਚ ਵੀ, ਕੋਟੀ 'ਚ ਵੀ, ਜੈਕਟ 'ਚ ਵੀ ਪਾ ਸਕਦੇ ਹਾਂ। ਇਸ ਤਰ੍ਹਾਂ ਇਹਨੂੰ ਆਪਾਂ ਸਾਰੇ ਨੂੰ ਉਲਟਾ ਉਲਟਾ ਬੁਣ ਲਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਤਰ੍ਹਾਂ ਨੂੰ ਆਪਾਂ ਸਾਰਿਆਂ ਨੂੰ ਉਲਟਾ ਉਲਟਾ ਬਣਾ ਲਾਂਗੇ। ਬਹੁਤ ਹੀ ਪਿਆਰਾ ਬਣ ਕੇ ਆਉਂਦਾ, ਜਿੰਨਾ ਸੌਖਾ ਦੇਖਣ 'ਚ ਵੀ ਉਨਾ ਹੀ ਸੋਹਣਾ ਲੱਗਦਾ। ਇਸ ਤਰ੍ਹਾਂ ਨੂੰ ਆਪਾਂ ਸਾਰਿਆਂ ਨੂੰ ਕਰ ਲਾਂਗੇ ਉਲਟਾ ਉਲਟਾ। ਇਸ ਤਰ੍ਹਾਂ ਇਹ ਆਪਣਾ ਦੇਖਣ 'ਚ ਲੱਗਦਾ। ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।